ਮੇਰੇ ਪਿਆਰੇ ਸਾਥੀਓ, ਮੈਂ ਅੱਜ ਵਿਧਾਨ ਸਭਾ ਹਲਕਾ ਜੀਰਾ ਦੇ ਪਿੰਡ ਜੌੜਾ ਵਿਖੇ ਪਹੁੰਚਿਆ, ਜਿੱਥੇ ਕਾਂਗਰਸ ਪਾਰਟੀ ਦੇ ਪੁਰਾਣੇ ਸੂਝਵਾਨ ਤੇ ਉੱਘੇ ਸਿਆਸਤਦਾਨ, ਜਿਹੜੇ ਕਿ ਪਿਛਲੇ ਸੱਤ ਵਾਰ ਉਹਨਾਂ ਨੂੰ ਕਾਂਗਰਸ ਕਮੇਟੀ ਨੇ, ਪੰਜਾਬ ਪ੍ਰਦੇਸ਼ ਕਮਾ- ਕਾਂਗਰਸ ਕਮੇਟੀ ਨੇ ਸੀਨੀਅਰ ਮੈਂਬਰ ਬਣਾਇਆ ਹੈ, ਜਿਨ੍ਹਾਂ ਦਾ ਨਾਮ ਤੁਸੀਂ ਸਾਰੇ ਜਾਣਦੇ ਹੀ ਹੋ, ਸੁਰਿੰਦਰ ਸਿੰਘ ਜੌੜਾ। ਮੈਂ ਅੱਜ ਜੌੜਾ ਫਾਰਮ ਹਾਊਸ 'ਚ ਪਹੁੰਚਿਆ ਤੇ ਅੱਜ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਜੌੜਾ ਸਾਹਿਬ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੋਕਾਂ ਨੇ ਬਦਲਾਅ ਵਜੋਂ ਤੀਜੀ ਧਿਰ ਚੁਣੀ ਸੀ, ਕਾਂਗਰਸ ਨੂੰ ਨਕਾਰ ਕੇ ਤੇ ਅਕਾਲੀ ਦਲ ਨੂੰ ਨਕਾਰ ਕੇ, ਵੀ ਸ਼ਾਇਦ ਆਮ ਆਦਮੀ ਪਾਰਟੀ ਪੰਜਾਬ ਦਾ ਭਲਾ ਕਰੇਗੀ। ਇਹਨਾਂ ਨੇ ਵਾਅਦੇ ਵੀ ਵੱਡੇ ਵੱਡੇ ਕੀਤੇ ਸੀ। ਤੁਸੀਂ ਕੀ ਇਹ ਤੁਹਾਡੇ ਬਾਰੇ ਕੀ ਵਿਚਾਰ ਹੈ ਇਹਦੇ ਬਾਰੇ?
ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਅੱਜ ਮੇਰੇ ਫਾਰਮ ਹਾਊਸ ਵਿਖੇ ਪਹੁੰਚ ਕੇ ਮੈਨੂੰ ਪੰਜਾਬ ਔਰ ਦੇਸ਼ ਦੇ ਵੱਖ-ਵੱਖ ਕੋਨਿਆਂ ਵਿੱਚ ਆਪਣੇ ਚੈਨਲ ਰਾਹੀਂ ਰੂਬਰੂ ਹੋਣ ਦਾ ਮੌਕਾ ਦਿੱਤਾ। ਤੁਹਾਡਾ ਬਹੁਤ ਧੰਨਵਾਦ। ਬਰਾੜ ਸਾਹਿਬ, ਜਿੱਥੋਂ ਤੱਕ ਆਦ ਆਮ ਆਦਮੀ ਪਾਰਟੀ ਨੂੰ ਚੁਣਨ ਦਾ ਸਵਾਲ ਸੀ, ਪੰਜਾਬ ਦੀ ਹਾਲਤ ਇੱਕ ਇਹੋ ਜਿਹੀ ਹੋ ਚੁੱਕੀ ਹੈ ਕਿ ਜਦੋਂ ਜਿਵੇਂ ਕੋਈ ਮਰੀਜ਼ ਬਹੁਤ ਜ਼ਿਆਦਾ ਗੰਭੀਰ ਬਿਮਾਰੀ ਨਾਲ ਜੂਝ ਰਿਹਾ ਹੋਵੇ ਤੇ ਉਹਨੂੰ ਕੋਈ ਆਸ ਦੀ ਕਿਰਨ ਨਾ ਦਿਖਾਈ ਦੇਵੇ, ਕਿਉਂਕਿ ਉਹਨਾਂ ਨੇ ਪ- ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਪਰਖ ਲਿਆ, ਕਾਂਗਰਸ ਪਾਰਟੀ ਵੀ ਵੀ ਲੰਮਾ ਸ਼ਾਸਨ ਰਿਹਾ ਜਿਹਦੇ ਵਿੱਚ ਅਸੀਂ ਰਹੇ ਹਾਂ, ਅੱਜ ਤੱਕ ਹੀ ਉਸ ਪਾਰਟੀ ਲਈ ਕੰਮ ਕਰ ਰਹੇ ਹਾਂ। ਉਹਨਾਂ ਸਾਰਿਆਂ ਤੋਂ ਲੋਕਾਂ ਨੇ ਨਿਰਾਸ਼ ਹੋ ਕੇ, ਕਿਉਂਕਿ ਪਾਰਟੀਆਂ ਨੇ ਹਮੇਸ਼ਾ ਹੀ ਇਹਨਾਂ ਪਾਰਟੀਆਂ ਨੇ ਜਿਹੜੇ ਜਦੋਂ ਉਮੀਦਵਾਰ ਚੁਣਨ ਦੀ ਗੱਲ ਆਉਂਦੀ ਰਹੀ ਤਾਂ ਇਹਨਾਂ ਨੇ ਇੱਕ ਬਿਜ਼ਨਸ ਦੇ ਤੌਰ ਤੇ ਸਿਆਸਤ ਨੂੰ ਚਲਾਉਣ ਵਾਲੇ ਲੋਕਾਂ ਨੂੰ ਟਿਕਟਾਂ ਦਿੱਤੀਆਂ।
ਜੌੜਾ ਸਾਹਿਬ, ਤੁਸੀਂ ਪੁਰਾਣੇ ਕਾਂਗਰਸੀ ਆਗੂ ਹੋ, ਤੁਸੀਂ ਵੀ ਵੱਖ-ਵੱਖ ਚੇਅਰਮੈਨ ਰਹੇ ਹੋ, ਵੱਖ-ਵੱਖ ਅਦਾਰਿਆਂ 'ਚ ਕੰਮ ਕੀਤਾ, ਤੇ ਲੋਕ ਨਿਰਾਸ਼ ਕਿਉਂ ਹੋ ਗਏ ਪਾਰਟੀ ਤੋਂ ਵੀ ਇਹ ਆਮ ਆਦਮੀ ਪਾਰਟੀ ਨੂੰ ਚੁਣ ਲਿਆ, ਪਰ ਹੁਣ ਲੋਕ ਇਹਨਾਂ ਤੋਂ ਨਿਰਾਸ਼ ਆ?
ਬਰਾੜ ਸਾਹਿਬ, ਜਿੱਥੋਂ ਤੱਕ ਤੁਸੀਂ ਮੇਰੇ ਚੇਅਰਮੈਨ ਹੋਣ ਦਾ ਸਵਾਲ ਪੁੱਛਿਆ, ਮੈਂ ਆ ਗੁਰੂ ਮਹਾਰਾਜ ਦੀਆਂ ਫੋਟੋ ਲੱਗੀਆਂ ਇਹਨਾਂ ਦੀ ਹਜ਼ੂਰੀ 'ਚ ਇਹ ਗੱਲ ਆਣਾ ਕਿ ਮੈਂ ਜਿਸ ਅਹੁਦੇ ਤੇ ਵੀ ਰਿਹਾ, ਮੈਂ ਆ ਚਾਰ ਪੰਜ ਹਲਕਿਆਂ 'ਚ ਕੰਮ ਕਰਦਾ ਹਾਂ। ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਵੀ ਕੁਛ ਹਲਕੇ ਹੈ, ਮੋਗਾ 'ਚ ਵੀ ਹੈ, ਕੁਛ ਤਰਨਤਾਰਨ 'ਚ ਨੇ। ਮੇਰੇ ਬਾਰੇ ਕੋਈ ਹੱਥ ਕੱਢ ਕੇ ਬੰਦਾ ਇਹ ਗੱਲ ਨਹੀਂ ਕਹਿ ਸਕਦਾ ਕਿ ਮੇਰੀ ਗੱਡੀ 'ਚ ਕਿਸੇ ਨੇ ਪੈਟਰੋਲ ਪਾਇਆ ਹੋਵੇ, ਜਾਂ ਮੈਂ ਕਿਸੇ ਦੀ ਗੱਡੀ 'ਚ ਬਹਿ ਕੇ ਕਿਸੇ ਦਾ ਕੰਮ ਕਰਾਉਣ ਗਿਆ ਹੋਵਾਂ, ਜਾਂ ਮੈਂ ਕਿਸੇ ਤੋਂ ਕੋਈ ਵੀ ਲਾਲਚ ਲਿਆ ਹੋਵੇ। ਜੇ ਕੋਈ ਗੱਲ ਬੰਦਾ ਕਹਿ ਦੇ ਤੇ ਅੱਜ ਹੀ ਮੈਂ ਘਰੇ ਬਹਿ ਜਾਊਂਗਾ, ਮੈਂ ਸਮਾਜ ਸੇਵਾ ਕਰਨੀ ਛੱਡ ਦਿੱਤੀ। ਆਪਾਂ ਸਦਾ ਹੀ ਆਪਣੀ ਜੇਬ ਚੋਂ ਖਰਚਾ ਕਰਕੇ ਸਮਾਜ ਸੇਵਾ ਕੀਤੀ ਆ, ਪਰ ਦੁੱਖ ਇਸ ਗੱਲ ਦਾ ਹੁੰਦਾ ਕਿ ਜਿਹੜੇ ਲੋਕਾਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ, ਉਹਨਾਂ ਦੀ ਨੀਤ ਬਦ ਹੋ ਜਾਂਦੀ ਹੈ ਤੇ ਉਹ ਕੋਈ ਮਾਈਨਿੰਗ ਕਰਨ ਲੱਗ ਜਾਂਦਾ, ਕੋਈ ਭੂ ਮਾਫੀਆ ਚਲਾਉਣ ਲੱਗ ਜਾਂਦਾ, ਕੋਈ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਵਿਖਾ ਕੇ ਲੁੱਟਣਾ ਸ਼ੁਰੂ ਕਰਨ ਦਾ। ਇੱਥੋਂ ਕਿ ਅੱਜ ਜੀਰੇ ਹਲਕੇ ਦੇ ਵਿੱਚ ਤੁਸੀਂ ਵੇਖ ਲਓ, ਸੈਂਕੜੇ ਏਕੜ ਜਿਹੜੀ ਫਸਲ ਆ ਉਹ ਸੜ ਕੇ ਸੁਆਹ ਹੋ ਗਈ, ਤੇ ਉਹਨਾਂ ਦੇ ਨਾਲ ਉਹਨਾਂ ਦੀ ਕੋਈ ਹੈਲਪ ਕਰਨ ਦੀ ਬਜਾਏ ਅਜੇ ਵੀ ਜਿਹੜੇ ਸਿਆਸੀ ਲੋਕ ਆ ਇਹ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਆ। ਇਸ ਤੋਂ ਵੱਧ ਮਾੜੀ ਗੱਲ ਸਾਡੇ ਸਮਾਜ ਵਾਸਤੇ ਕੋਈ ਹੋ ਨਹੀਂ ਸਕਦੀ।
ਜੋੜਾ ਸਾਹਿਬ, ਲੋਕਾਂ ਨੇ ਨਾ ਅਕਾਲੀ, ਕਾਂਗਰਸੀ ਤੇ ਝਾੜੂ ਪਾਰਟੀ, ਆਮ ਆਦਮੀ ਪਾਰਟੀ ਵਾਲੇ ਸਾਰੀਆਂ ਪਾਰਟੀਆਂ ਨੂੰ ਅਜ਼ਮਾ ਲਿਆ, ਪਰ ਪੰਜਾਬ ਦਾ ਭਲਾ ਹੁਣ ਕਿਵੇਂ ਹੋ ਸਕਦਾ?
ਬਰਾੜ ਸਾਹਿਬ, ਜਿੱਥੋਂ ਤੱਕ ਪੰਜਾਬ ਦੇ ਭਲੇ ਦੀ ਗੱਲ ਆ, ਸਿਆਣਿਆਂ ਨੇ ਕਿਹਾ ਕਿ ਸੱਚ ਜਿਹੜਾ ਉਹ ਕੌੜਾ ਹੁੰਦਾ, ਪਰ ਜੇ ਪੰਜਾਬ ਦੇ ਭਲੇ ਦੀ ਗੱਲ ਕਰਨੀ ਆ, ਪੰਜਾਬ ਨੂੰ ਬੁਲੰਦੀਆਂ ਦੀ ਬੁਲੰਦੀ ਦੀਆਂ ਲੀਹਾਂ 'ਤੇ ਲਿਜਾਣਾ, ਪੰਜਾਬ ਨੂੰ ਇਸ ਗੰਭੀਰ ਬਿਮਾਰੀ ਦੀ ਸਮੱਸਿਆ ਵਿੱਚੋਂ ਕੱਢਣਾ ਤੇ ਸੱਚੀ ਗੱਲ ਕਰਨੀ ਪਊਗੀ। ਕਹਿਣ ਦਾ ਭਾਵ ਆ ਕਿ ਸਾਡੀਆਂ ਜਿੰਨੀਆਂ ਵੀ ਸਿਆਸੀ ਪਾਰਟੀਆਂ, ਮੰਨ ਲੈਂਦੇ ਹਾਂ ਕਿ ਸਿਆਸੀ ਪਾਰਟੀਆਂ ਦੇ ਵਿੱਚ ਖਰਚਾ ਹੁੰਦਾ, ਫੰਡ ਦੀ ਲੋੜ ਪੈਂਦੀ ਆ, ਇਹਦੇ ਵਿੱਚ ਜਿਹੜੇ ਇਹੋ ਜਿਹੇ ਬੰਦੇ ਘੁਸਪੈਠ ਕਰ ਚੁੱਕੇ ਆ ਜਿਨ੍ਹਾਂ ਦਾ ਸੰਬੰਧ ਕੇਵਲ ਪੈਸਾ ਇਕੱਠਾ ਕਰਨਾ ਹੁੰਦਾ, ਪਾਰਟੀਆਂ ਨੂੰ ਫੰਡ ਦੀ ਲੋੜ ਹੁੰਦੀ ਹੈ। ਪਾਰਟੀਆਂ ਇਹ ਨਹੀਂ ਵੇ- ਵੇਖਦੀਆਂ ਕਿ ਇਹ ਜਿਹੜਾ ਪੈਸਾ ਇਕੱਠਾ ਕੀਤਾ ਇਸ ਆਗੂ ਨੇ, ਇਹਨੇ ਮਾਈਨਿੰਗ ਮਾਫੀਆ ਤੋਂ ਕੀਤਾ ਜਾਂ ਇਹਨੇ ਭੂ ਮਾਫੀਆ ਤੋਂ ਕੀਤਾ ਜਾਂ ਇਹਨੇ ਲੋਕਾਂ ਦਾ ਖੂਨ ਨਿਚੋੜਿਆ, ਤੇ ਸਿਆਸੀ ਪਾਰਟੀਆਂ ਫੰਡ ਦੇ ਸਾਹਮਣੇ ਗਲਤ ਲੋਕਾਂ ਨੂੰ ਟਿਕਟ ਦੇ ਦੇ ਬੈਠਦੀਆਂ ਤੇ ਉਹਦੇ ਨਾਲ ਪੰਜਾਬ ਆ ਜਿਹੜਾ ਉਹਦਾ ਉਹ ਲੋਕ ਪੰਜਾਬ ਦਾ ਭੱਠਾ ਬਿਠਾਉਂਦੇ ਆ। ਤੇ ਪਾਰਟੀਆਂ ਨੂੰ ਚਾਹੀਦਾ ਕਿ ਸਾਫ਼ ਸੁਥਰੇ ਅਕਸ ਵਾਲੇ ਤੇ ਇਮਾਨਦਾਰ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਣ ਤੇ ਫਿਰ ਹੀ ਉਹ ਪੰਜਾਬ ਦਾ ਕੋਈ ਭਲਾ ਸੋਚ ਸਕਦੇ ਆ। ਬਾਕੀ ਪੰਜਾਬ ਦੀ ਜਨਤਾ ਤੇ ਵੀ ਇਹ ਵੱਡੀ ਜ਼ਿੰਮੇਵਾਰੀ ਆਉਂਦੀ ਆ ਕਿ ਜੇ ਕੋਈ ਸਿਆਸੀ ਪਾਰਟੀਆਂ ਗਲਤ ਨੁਮਾਇੰਦਿਆਂ ਨੂੰ, ਲੁਟੇਰਿਆਂ ਨੂੰ, ਚੋਰਾਂ ਨੂੰ ਟਿਕਟਾਂ ਦਿੰਦੀਆਂ ਤੇ ਉਹਨਾਂ ਦਾ ਸਫਾਇਆ ਜਨਤਾ ਜਿੰਨਾ ਚਿਰ ਕਰਨ ਦਾ ਮਨ ਨਹੀਂ ਬਣਾਉਂਦੀ, ਓਨਾ ਚਿਰ ਪੰਜਾਬ ਦਾ ਭਲਾ ਨਹੀਂ ਹੋ ਸਕਦਾ।
ਜੋੜਾ ਸਾਹਿਬ, ਲੋਕਾਂ ਨੇ ਵੱਖ-ਵੱਖ ਲੀਡਰਾਂ ਨੂੰ ਅਜ਼ਮਾ ਹੀ ਲਿਆ, ਉਹ ਚੰਗੇ ਬਣਨ ਨੂੰ ਚੰਗੇ ਸਮਝ ਚੰਗਾ ਸਮਝਿਆ ਵੀ ਸ਼ਾਇਦ ਇਹ ਚੰਗੇ ਹੋਣਗੇ, ਪਰ ਉਹਨਾਂ ਨੇ ਬੇੜਾ ਬਿਠਾਤਾ। ਤੇ ਹੁਣ ਕਿ ਚੰਗੇ ਮਾੜੇ ਦੀ ਪਰਖ ਕਿਵੇਂ ਹੋਊ?
ਬਰਾੜ ਸਾਹਿਬ, ਚੰਗੇ ਮਾੜੇ ਦੀ ਪਰਖ ਇਹ ਆ ਵੀ ਹੁਣ ਮੇਰੀ ਅੱਗਾ ਕਿਸੇ ਹਲਕੇ ਦੇ ਵਿੱਚ ਤੁਸੀਂ ਚੱਲ ਜਾਓ, ਜਿਹੜੀ ਜਨਤਾ ਉਹਨੂੰ ਪਤਾ ਤਾਂ ਹੈ ਵੀ ਚੋਰ ਕੌਣ ਆ, ਲੁਟੇਰਾ ਕੌਣ ਆ, ਭੂ ਮਾਫੀਆ ਕੌਣ ਆ, ਮਾਈਨਿੰਗ ਮਾਫੀਆ ਕੌਣ ਆ, ਪਰ ਲੋਕਾਂ ਨੂੰ ਲੋਕਾਂ ਦੇ ਵਿੱਚ ਵੀ ਇੱਕ ਇਹ ਗੱਲ ਹੈ ਵੀ ਲੋਕੀ ਜਿਹੜੀ ਪਾਰਟੀ ਦੀ ਸਹੁਤਾ ਉਹਨਾਂ ਨੂੰ ਆਉਂਦੀ ਦਿਸਦੀ ਹੈ ਤੇ ਉਧਰ ਨੂੰ ਦੌੜ ਜਾਂਦੇ ਆ। ਪੰਜਾਬ ਦਾ ਭਲਾ ਕਰਨ ਵਾਲਾ ਕਈ ਵਾਰ ਜਨਤਾ ਨਾ ਜਿਹੜੀ ਉਹ ਤੋਂ ਅਵੇਅਰਨੈਸ ਲੋਕਾਂ ਨੂੰ ਚਾਹੀਦੀ, ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਬਿਲਕੁਲ ਭਾਵੇਂ ਸੱਚ ਦੇ ਅੱਗੇ ਖੜਨਾ ਚਾਹੀਦਾ ਤੇ ਭਾਵੇਂ ਕਿੱਡੀ ਵੀ ਕੋਈ ਵੱਡੀ ਰਾਜਨੀਤਿਕ ਪਾਰਟੀ ਹੋਵੇ, ਜੇ ਉਹ ਲੁਟੇਰਿਆਂ ਨੂੰ ਜਾਂ ਚੋਰਾਂ ਨੂੰ ਟਿਕਟ ਦਿੰਦੀ ਆ ਤੇ ਉਹਦਾ ਡਟ ਕੇ ਬਾਈਕਾਟ ਕਰਨਾ ਚਾਹੀਦਾ।